ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਦੇ ਆ ਜੀ ਕਿੰਨੀ ਹੈ ਇਹਦੀ, ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਆ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਇਹ ਜੀ ਜੋ ਘਰ ਹੈ, ਇਸ ਦਾ ਜੋ ਗੇਟ ਦੇਖ ਰਹੇ ਹੋ, ਇਹ ਗੇਟ ਦਾ ਸਾਈਜ਼ ਦਸ ਫੁੱਟ ਹੈ। ਠੀਕ ਹੈ ਜੀ। ਐਂਟਰੀ ਤੇ ਇੱਕ ਪਾਸੇ ਆਹ ਡੋਗੀ ਵਾਲਾ ਰੂਮ ਬਣਾਇਆ ਹੋਇਆ ਜੀ, ਇਹਦੇ ਨਾਲ ਡੌਗਸ ਰੱਖੇ ਹੋਏ ਨੇ। ਇਸ ਘਰ ਦੀ ਜਗ੍ਹਾ ਚਾਰ ਵਿਸਵੇ ਹੈ, ਜੋ ਕਿ ਆਪਾਂ ਥੰਬਨੇਲ ਤੇ ਵੀ ਦੱਸ ਦਿੱਤੀ ਸੀ। ਇੱਧਰ ਮੋਟਰ ਲੱਗੀ ਹੋਈ ਹੈ ਪਾਣੀ ਵਾਲੀ, ਬਿਜਲੀ ਫਿਟਿੰਗ ਸਾਰੇ ਘਰ ਨੂੰ ਹੋਈ ਹੋਈ ਹੈ। ਬਾਕੀ ਸਾਰਾ ਘਰ ਨਵਾਂ ਹੀ ਤਿਆਰ ਕੀਤਾ ਹੈ ਜੀ। ਆਹ ਦੇਖੋ, ਜਿਹੜਾ ਪਲਸਤਰ ਹੋਇਆ ਘਰ ਹੈ, ਸਾਰਾ ਨਵਾਂ ਤਿਆਰ ਕੀਤਾ। ਆਹ ਬਾਹਰਲੇ ਪਾਸੇ ਵਾਸ਼ਰੂਮ ਬਣਿਆ ਹੋਇਆ ਤੇ ਤੁਹਾਨੂੰ ਅੰਦਰੋਂ ਵੀ ਸਾਰਾ ਘਰ ਦਿਖਾ ਦਿੰਨੇ ਆ ਜੀ। ਮਾਲਕ ਬਾਹਰ ਜਾਣ ਕਰਕੇ ਇਹ ਘਰ ਵੇਚ ਰਹੇ ਨੇ। ਗਲੀ ਤੁਹਾਨੂੰ ਪਹਿਲਾਂ ਦਿਖਾ ਦਿੱਤੀ ਸੀਗੀ, ਗਲੀ ਇਹ ਪਾਸ ਹੋ ਚੁੱਕੀ ਹੈ, ਗਲੀ ਇਹ ਥੋੜ੍ਹੇ ਦਿਨ 'ਚ ਬਣ ਜਾਣੀ ਹੈ, ਮਾਲਕ ਕਹਿ ਰਹੇ ਨੇ। ਤੇ ਬਾਕੀ ਸਾਹਮਣੇ ਪਾਸੇ ਦੋ ਕਮਰੇ ਬਣੇ ਹੋਏ ਨੇ, ਤੁਹਾਨੂੰ ਦੋਨੋਂ ਕਮਰੇ ਦਿਖਾ ਦਿੰਨੇ ਆ ਜੀ। ਖੁੱਲ੍ਹੇ ਡੁੱਲੇ ਕਮਰੇ ਬਣੇ ਹੋਏ ਨੇ। ਇੱਧਰ ਦੋ ਕਮਰੇ ਉੱਪਰ ਹੀ ਬਣੇ ਹੋਏ ਨੇ। ਇਹ ਦੋ ਮੰਜ਼ਿਲਾ ਮਕਾਨ ਬਣਿਆ ਹੋਇਆ ਜੀ। ਆਹ ਦੇਖੋ ਜੀ, ਦੂਜਾ ਰੂਮ ਬਣਿਆ ਹੋਇਆ। ਠੀਕ ਹੈ ਜੀ। ਇਹਦੇ ਨਾਲ ਹੀ ਸਟੋਰ ਰੂਮ ਬਣਿਆ। ਸਟੋਰ ਰੂਮ ਵੀ ਕਮਰੇ ਵਾਂਗ ਹੀ ਬਹੁਤ ਖੁੱਲ੍ਹਾ ਡੁੱਲਾ ਬਣਿਆ ਹੋਇਆ, ਨਾਲ ਉਹਦੇ ਵਿੱਚ ਮਿਆਨੀ ਵੀ ਪਈ ਹੋਈ ਹੈ। ਤੇ ਸਟੋਰ ਰੂਮ ਦੇ ਅਗਲੇ ਪਾਸੇ ਕਿਚਨ ਬਣੀ ਹੋਈ ਹੈ। ਆਹ ਦੇਖੋ ਜੀ, ਇਹ ਸਾਰੀ ਕਿਚਨ ਤਿਆਰ ਹੈ ਜੀ। ਮਾਲਕਾਂ ਨੇ ਇਸ ਦੀ ਡਿਮਾਂਡ ਚੌਦਾਂ ਲੱਖ ਰੁਪਏ ਰੱਖੀ ਹੈ ਜੀ। ਆਹ ਜੀ ਸਾਰਾ ਲੋਬੀ ਏਰੀਆ ਬਣਿਆ ਹੋਇਆ ਹੈ। ਲੋਬੀ ਏਰੀਆ ਦੇ ਵਿੱਚੋਂ ਹੀ ਕੋਠੇ ਜਾਣ ਨੂੰ ਪੌੜੀਆਂ ਚੜ੍ਹ ਰਹੀਆਂ ਹਨ। ਤੁਹਾਨੂੰ ਕੋਠੋਂ ਵੀ ਸਾਰਾ ਦਿਖਾ ਦਿੰਨੇ ਆ। ਪਹਿਲਾਂ ਤੁਸੀਂ ਇੱਕ ਵਾਰੀ ਵਾਸ਼ਰੂਮ ਦੇਖ ਲਓ। ਆਹ ਦੇਖੋ ਜੀ, ਇਹ ਵਾਸ਼ਰੂਮ ਬਣਿਆ ਹੋਇਆ ਜੀ। ਵਾਸ਼ਰੂਮ ਵਿੱਚ ਸਾਰੀ ਟੂਟੀਆਂ ਦੀ ਫਿਟਿੰਗ, ਸ਼ਾਵਰ ਦੀ ਫਿਟਿੰਗ ਹੋਈ ਹੋਈ ਹੈ। ਤੁਹਾਨੂੰ ਕੋਠੋਂ ਵੀ ਇੱਕ ਵਾਰ ਦਿਖਾ ਦਿੰਨੇ ਆ ਸਾਰਾ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ, ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ।
ਆਹ ਦੇਖੋ ਜੀ, ਨੀਚੇ ਵਾਂਗੂ ਦੋ ਕਮਰੇ ਉੱਪਰ ਬਣੇ ਹੋਏ ਨੇ ਖੁੱਲ੍ਹੇ ਡੁੱਲੇ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਨਾਲ ਕਿਹੜੇ ਏਰੀਏ ਵਿੱਚ ਇਹ ਘਰ ਪੈਂਦਾ ਇਹ ਵੀ ਸਕਰੀਨ ਤੇ ਆਪਾਂ ਦੇ ਦਿੱਤਾ ਹੈ। ਤੁਹਾਨੂੰ ਅੰਦਰੋਂ ਵੀ ਰੂਮ ਦਿਖਾ ਦਿੰਨੇ ਆ। ਆਹ ਦੇਖੋ ਜੀ, ਖੁੱਲ੍ਹਾ ਡੁੱਲਾ ਰੂਮ ਬਣਿਆ ਹੋਇਆ। ਇਹਦੇ ਨਾਲ ਹੀ ਦੂਜੇ ਪਾਸੇ ਵੀ ਖੁੱਲ੍ਹਾ ਡੁੱਲਾ ਰੂਮ ਬਣਿਆ ਹੋਇਆ। ਆਹ ਸਾਰਾ ਲੋਬੀ ਏਰੀਆ ਆ ਗਿਆ ਜੀ। ਬਾਕੀ ਤੁਸੀਂ ਇਸ ਘਰ ਬਾਰੇ ਹੋਰ ਕੁਝ ਪੁੱਛਣਾ ਹੋਵੇ ਤਾਂ ਮਾਲਕਾਂ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਤੇ ਪੁੱਛ ਸਕਦੇ ਹੋ। ਤੇ ਇਹਦੇ ਨਾਲ ਹੀ ਬਾਹਰਲੇ ਪਾਸੇ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵੀ ਕਾਫੀ ਖੁੱਲ੍ਹਾ ਡੁੱਲਾ ਮਾਲਕਾਂ ਨੇ ਬਣਾਇਆ ਹੋਇਆ ਤੇ ਬਾਹਰ ਵੀ ਸਾਰੀ ਟਾਇਲ ਲੱਗੀ ਹੋਈ ਹੈ ਫਰਸ਼ ਤੇ ਓਪਨ ਏਰੀਆ ਵਿੱਚ। ਤੁਹਾਨੂੰ ਇੱਕ ਵਾਰੀ ਨਿਚਲੇ ਪਾਸੇ ਵੀ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ ਤੇ ਸਾਰੇ ਪਾਸੇ ਵੀ ਕੈਮਰਾ ਘੁਮਾ ਦਿੰਨੇ ਆ, ਤੇ ਸਾਰੇ ਪਾਸੇ ਇੱਕ ਵਾਰੀ ਏਰੀਆ ਦੇਖ ਲਓ। ਪਹਿਲਾਂ ਤੁਹਾਨੂੰ ਇੱਕ ਵਾਰੀ ਵਾਸ਼ਰੂਮ ਦਿਖਾ ਦਿੰਨੇ ਆ, ਵਾਸ਼ਰੂਮ ਤੋਂ ਬਾਅਦ ਇੱਕ ਵਾਰ ਦੁਬਾਰਾ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦੇਵਾਂਗੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।